ਬੀਤੇ ਦਿਨੀ ਖਰੜ ਦੇ ਦਰਪਣ ਸਿਟੀ ਤੋਂ ਇੱਕ ਮਾਮਲਾ ਸਾਹਮਣੇ ਨਿਕਲ ਕੇ ਆਇਆ ਸੀ, ਜਿੱਥੇ ਕਿ ਪੁਲਿਸ ਨੂੰ ਇੱਕ ਲਾਸ਼ ਬਰਾਮਦ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਕਤਲ ਦਾ ਸੀ, ਜਿਸ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਜਾਂਦੀ ਹੈ ਤੇ ਪੁਲਿਸ ਨੇ ਕੁਝ ਹੀ ਘੰਟੇ ਦੇ ਬਾਅਦ ਇਸ ਕਤਲ ਕੇਸ ਦੇ ਮਾਮਲੇ ਦੀ ਗੁੱਥੀ ਨੂੰ ਸੁਲਝਾ ਲਿਆ ਹੈ। ਦੱਸਦੇ ਨੇ ਕਿ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਪੁਲਿਸ ਨੇ ਅੱਜ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਮ੍ਰਿਤਕ ਨੌਜਵਾਨ ਦੇ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਦੇ ਦੋਸਤ ਹੀ ਉਸਦੇ ਕਾਤਲ ਨਿਕਲੇ ਨੇ। ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਨੇ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਜੀ ਸਾਹਿਬ, ਇਹ ਪੂਰਾ ਜਿਹੜਾ ਮਾਮਲਾ ਹੈ, ਇਹ ਜਿਹੜਾ ਕੱਲ ਮਰਡਰ ਹੋਇਆ ਸੀਗਾ 21 ਸਾਲ ਦੇ ਤੁਸ਼ਾਰ ਦਾ, ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਪੂਰਾ ਮਾਮਲਾ ਹੁਣ ਤੱਕ ਦੀ ਕੀ ਆਇਆ ਸਰ?
ਇਹ ਬੇਸਿਕਲੀ ਜੀ ਕੱਲ ਦਰਪਣ ਸਿਟੀ 'ਚ ਇੱਕ ਤੁਸ਼ਾਰ ਨਾਮ ਦੇ ਲੜਕੇ ਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਸ ਦੇ ਸੰਬੰਧ 'ਚ ਅਸੀਂ ਥਾਣਾ ਸਿਟੀ ਖਰੜ ਵਿਖੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਆਰੰਭੀ ਸੀ। ਉਹਦੇ ਵਿੱਚ ਟੋਟਲ ਦੋ ਦੋਸ਼ੀ ਨੇ ਜੀ, ਬਾਈ ਨੇਮ FIR ਆ ਤੇ ਦੋਨੋਂ ਦੋਸ਼ੀ ਜਿਹੜੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਾਰਨ ਕੀ ਰਿਹਾ, ਬੜੀ ਬੇਰਹਿਮੀ ਦੇ ਨਾਲ ਉਹਦਾ ਮਰਡਰ ਹੋਇਆ?
ਦੇਖੋ ਜੀ, ਦੋਸ਼ੀਆਂ ਦੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਦੋ ਚੀਜ਼ਾਂ ਸਾਹਮਣੇ ਆਈਆਂ ਨੇ। ਇੱਕ ਤਾਂ ਉਸ ਰਾਤ ਜਿਹੜੀ ਪਰਸੋਂ ਰਾਤ ਨੂੰ ਇਹ ਇਕੱਠੇ ਸੀਗੇ ਤਿੰਨੋਂ ਜਾਣੇ, ਦੋਨੋਂ ਲੜਕੇ ਤੇ ਇੱਕ ਲੜਕੀ, ਇਹ ਤਿੰਨੋਂ ਇਕੱਠੇ ਸੀਗੇ ਤੇ ਉਹਦੇ ਉੱਥੇ ਫਲੈਟ ਦੇ ਵਿੱਚ ਹੀ ਬੈਠ ਕੇ ਆਪਣਾ ਖਾ ਪੀ ਰਹੇ ਸੀਗੇ ਤੇ ਉਸੇ ਦੌਰਾਨ ਹੀ ਜਿਹੜੇ ਦੋਨੋਂ ਲੜਕੇ ਨੇ, ਤੁਸ਼ਾਰ ਤੇ ਜਿਹੜਾ ਵਿਕਟਿਮ ਤੁਸ਼ਾਰ ਹੈਗਾ ਤੇ ਜਿਹੜਾ ਅਕਿਊਜ਼ਡ ਆ ਅਮਨ, ਇਹਨਾਂ ਦੀ ਇੱਕ ਦੋ ਚੀਜ਼ਾਂ ਨੂੰ ਲੈ ਕੇ ਬਹਿਸ ਹੋ ਗਈ। ਬਹਿਸ ਕਾਫੀ ਜ਼ਿਆਦਾ ਵੱਧ ਗਈ ਤੇ ਇੱਥੇ ਤੱਕ ਜਿਹੜਾ ਹੈਗਾ ਉਹਨੇ ਅਮਨ ਨੇ ਜਿਹੜਾ ਤੁਸ਼ਾਰ ਦਾ ਕਤਲ ਕਰ ਦਿੱਤਾ। ਤੇ ਵਜ੍ਹਾ ਜੋ ਉਹਨਾਂ ਦੋਨਾਂ ਨੇ ਅਕਿਊਜ਼ਡ ਨੇ ਦੱਸੀ ਹੈਗੀ ਆ, ਇੱਕ ਤਾਂ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਡਿਸਪਿਊਟ ਸੀਗਾ ਉਹ ਦੱਸਿਆ, ਤੇ ਸੈਕੰਡਲੀ ਉਹਨੇ ਇਹ ਦੱਸਿਆ ਕਿ ਜਿਹੜਾ ਤੁਸ਼ਾਰ ਆ ਉਹ ਆਬਜੈਕਟ ਕਰਦਾ ਸੀਗਾ ਕਿ ਅਮਨ ਸਾਡੀ ਜਿਹੜੀ ਪਰਸਨਲ ਲਾਈਫ ਆ ਉਹਦੇ ਵਿੱਚ ਇੰਟਰਫੇਅਰ ਕਰ ਰਿਹਾ।
ਸਰ, ਲੜਕੀ ਦਾ ਨਾਮ ਕੀ ਹੈ ਜੀ? ਲੜਕੀ ਦਾ ਰਿਲੇਸ਼ਨ ਮਰਨ ਵਾਲੇ ਨਾਲ ਕੀ ਸੀ ਜੀ?
ਦੇਖੋ ਜੀ, ਉਹ ਉੱਥੇ ਇਕੱਠੇ ਹੀ ਰਹਿੰਦੇ ਸੀਗੇ, ਦੋਨੋਂ ਪਿੱਛੇ ਜੀਂਦ ਦੇ ਰਹਿਣ ਵਾਲੇ ਨੇ। ਜਿਹੜਾ ਤੁਸ਼ਾਰ ਵਿਕਟਿਮ ਆ ਤੇ ਜਿਹੜੀ ਅਕਿਊਜ਼ਡ ਤਮੰਨਾ, ਇਹ ਪਿੱਛੇ ਜੀਂਦ ਹਰਿਆਣਾ ਦੇ ਰਹਿਣ ਵਾਲੇ ਨੇ। ਕਰੀਬ ਕਰੀਬ 8 ਕੁ ਮਹੀਨੇ ਤੋਂ ਇੱਥੇ ਦਰਪਣ ਸਿਟੀ ਦੇ ਵਿੱਚ ਰਹਿ ਰਹੇ ਸੀਗੇ ਤੇ ਇੱਥੇ ਇਕੱਠੇ ਹੀ ਰਹਿ ਰਹੇ ਸੀਗੇ।
ਸਰ, ਇਹ ਕਿਹੜੇ ਵੈਪਨ ਤੋਂ ਇਹਨਾਂ ਨੇ ਜਿਹੜਾ ਵਾਰ ਕੀਤਾ ਸੀ ਅਤੇ ਉਸ ਤੋਂ ਬਾਅਦ ਕਿੱਥੇ ਫਰਾਰ ਹੋ ਗਏ ਤੇ ਕਿੱਥੋਂ ਗ੍ਰਿਫਤਾਰੀ ਹੋਈ?
ਇਹਨਾਂ ਦੋਨਾਂ ਦੀ ਜੀ ਅਸੀਂ ਨਿਆ ਗਾਉਂ ਤੋਂ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕੀਤਾ, ਦੋਨੋਂ ਅਕਿਊਜ਼ਡ ਨੂੰ। ਤੇ ਜਿਹੜਾ ਵੈਪਨ ਉਹ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉੱਥੇ ਜਿਹੜਾ ਘਰ ਦੇ ਵਿੱਚ ਸਿਲੰਡਰ ਪਿਆ ਸੀਗਾ, ਸਿਲੰਡਰ ਯੂਜ਼ ਕਰਕੇ ਉਹਨੇ ਜਿਹੜਾ ਮਰਡਰ ਕੀਤਾ ਉਹਦਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਅਮਨ ਦੀ? ਅਮਨ ਕੀ ਕਰਦਾ ਹੈ ਸਰ, ਉਹਦੀ ਵਰਕ ਪ੍ਰੋਫਾਈਲ ਕੀ ਹੈ?
ਨਹੀਂ ਜੀ, 22 ਸਾਲ ਦਾ ਲੜਕਾ ਹੈਗਾ ਇਹ ਤੇ ਕਿਸੇ ਓਪਨ ਯੂਨੀਵਰਸਿਟੀ ਦੇ ਵਿੱਚ BA ਦੀ ਪੜ੍ਹਾਈ ਕਰ ਰਿਹਾ। ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ਼ ਸੱਚ ਕੋਈ ਸਾਹਮਣੇ ਨਹੀਂ ਆਇਆ।
ਕਤਲ ਅਮਨ ਨੇ ਕਰਿਆ ਕਿ ਤਮੰਨਾ ਨੇ ਕਰਿਆ ਜੀ? ਦੋਵਾਂ ਨੇ ਰਲ ਕੇ ਕਰਿਆ ਜੀ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੁੱਢਲੇ ਤੌਰ ਤੇ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਨਾਂ ਦੀ ਆਪਸ 'ਚ ਬਹਿਸਬਾਜ਼ੀ ਹੋਈ ਸੀਗੀ, ਅਮਨ ਦੀ ਤੇ ਤੁਸ਼ਾਰ ਦੀ, ਪਰੰਤੂ ਉਹ ਦੋਨੋਂ ਉੱਥੇ ਮੌਜੂਦ ਸੀਗੇ ਤੇ ਦੋਨਾਂ ਨੇ ਜਿਹੜਾ ਹੈਗਾ ਮਤਲਬ ਪ੍ਰਾਇਮਰੀ ਤੌਰ ਤੇ ਅਮਨ ਨੇ ਜਿਹੜਾ ਸਿਲੰਡਰ ਮਾਰਿਆ, ਪਰ ਉਸ ਸਮੇਂ ਉਹ ਵੀ ਉੱਥੇ ਮੌਜੂਦ ਸੀਗੀ। ਉਹਨੇ ਕਿਸੇ ਨੂੰ ਇਤਲਾਹ ਦੇਣ ਦੀ ਜਗ੍ਹਾ ਜਿਹੜੀ ਲੜਕੀ ਹੈਗੀ ਆ, ਉਹ ਉਹਦੇ ਨਾਲ ਹੀ ਮੌਕਾ ਤੋਂ ਫਰਾਰ ਹੋ ਗਈ।
ਤੇ ਸਰ, ਇੱਕ ਗੱਲ ਹੋਰ ਉੱਥੇ ਦੇਖਣ ਦੇ ਵਿੱਚ ਆਈ ਕਿ ਜਦੋਂ ਮਰਿਆ ਪਿਆ ਸੀ ਤੁਸ਼ਾਰ, ਉਹਦੇ ਮੂੰਹ ਦੇ ਉੱਪਰ ਸਿਰਹਾਣਾ ਰੱਖਿਆ ਹੋਇਆ ਤੇ ਜਿਸ ਤਰ੍ਹਾਂ ਉਹਨੂੰ ਦੱਬਿਆ ਜਾਂਦਾ ਹੈ ਜੀ।
ਦੇਖੋ ਜੀ, ਉਹ ਦੋਸ਼ੀ ਨੇ ਦੱਸਿਆ ਕਿ ਕਰੀਬ ਕਰੀਬ 4-5 ਵਜੇ ਸਵੇਰ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਸ ਸਮੇਂ ਨੈਚੁਰਲੀ ਉਹ ਦੱਸ ਰਿਹਾ ਕਿ ਸਿਲੰਡਰ ਉਹਦੇ ਜਿਹੜਾ ਉਹਨੇ ਫੇਸ ਨੂੰ ਸਿਲੰਡਰ ਨਾਲ ਹਿੱਟ ਕੀਤਾ ਤੇ ਉੱਥੇ ਬੈੱਡ ਦੇ ਉੱਤੇ ਜਿਵੇਂ ਉਹਦੀ ਬਾਡੀ ਪਈ ਸੀ, ਉਹਦੇ ਨਾਲ ਹੀ ਜੋ ਤੁਸੀਂ ਦੱਸ ਰਹੇ ਹੋ ਕੰਬਲ ਤੇ ਚਾਦਰ ਵਗੈਰਾ ਪਈ ਸੀ, ਤਾਂ ਉਹਦਾ ਮੂੰਹ ਢੱਕਿਆ ਹੋਇਆ ਸੀਗਾ।
ਸਰ, ਕਿਹੜੀ ਤਰ੍ਹਾਂ ਦੇ ਦਿਨ ਪਰਚਾ?
Under section 302 34 IPC।
Sir, ਅਦਾਲਤ ਪੇਸ਼ ਕਰਤੇ ਜੀ?
ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।